ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ। ਸੀਨੀਅਰ ਕਬੂਤਰਬਾਜ਼ ਵੀਰਾਂ ਦਾ ਜੋ ਆਪਣੇ ਕਬੂਤਰਬਾਜ਼ੀ ਨੂੰ, ਮੁਰਗਬਾਜ਼ੀ ਨੂੰ, ਡੋਗਾਂ ਨੂੰ ਤੇ ਘੋੜਿਆਂ ਨੂੰ, ਬੈਲ ਗੱਡੀਆਂ ਨੂੰ, ਸਭ ਨੂੰ ਬਚਾਉਣ ਖਾਤਰ, ਜਾਣੀ ਕਿ ਆਪਣੇ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹਨੂੰ ਬਚਾਉਣ ਖਾਤਰ ਉਪਰਾਲਾ ਕੀਤਾ ਤੇ ਸਰਕਾਰਾਂ ਤੱਕ ਪਹੁੰਚਾਇਆ। ਪੰਜਾਬ ਸਰਕਾਰ ਦਾ ਉਦੋਂ ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਲਿਆ ਕੇ ਆਪਣੀ ਜਾਣੀ ਕਿ ਜਿੰਨੀਆਂ ਵੀ ਵਿਰਾਸਤੀ ਖੇਡਾਂ ਨੇ ਸਭ ਨੂੰ ਬਚਾਉਣ ਲਈ ਇੱਕ ਮਤਾ ਪਾ ਕੇ ਭੇਜਿਆ ਸੀ ਤੇ ਉੱਥੇ ਗਾਹਾਂ ਵਿਧਾਨ ਸਭਾ ਦੇ ਵਿੱਚ ਉਹਨੂੰ ਹਰੀ ਝੰਡੀ ਮਿਲ ਗਈ ਬਈ। ਤੇ ਹੁਣ ਆਪਾਂ ਕਬੂਤਰਬਾਜ਼ੀ, ਬੈਲ ਗੱਡੀਆਂ, ਜਾਣੀ ਕਿ ਜਿਹੜੀਆਂ ਵਿਰਾਸਤੀ ਖੇਡਾਂ ਨੇ ਆਪਾਂ ਆਰਾਮ ਨਾਲ ਕਰ ਸਕਦੇ ਹਾਂ, ਠੀਕ ਹੈ ਜੀ। ਪਰ ਜਦੋਂ ਵੀ ਕਿਤੇ ਕਰਨੀਆਂ ਨੇ ਤਾਂ ਆਪਾਂ ਨੇ ਸਰਪੰਚ ਦੀ, ਪੰਚ ਸਰਪੰਚ ਦੀ ਪਿੰਡ ਦੀ ਸਹਿਮਤੀ ਨਾਲ ਕਰਾਉਣੀਆਂ ਨੇ ਬਾਈ, ਠੀਕ ਹੈ ਨਾ। ਕਬੱਡੀ 'ਤੇ ਕੋਈ ਬੈਨ ਨਹੀਂ ਸੀ, ਪਰ ਉਹ ਵੀ ਪਿੰਡ ਦੇ ਸਰਪੰਚ ਦੀ ਸਹਿਮਤੀ ਨਾਲ ਹੁੰਦੀਆਂ ਨੇ। ਇਹ ਨਹੀਂ ਹੈਗਾ ਵੀ ਜੇ ਆਪਾਂ ਨੂੰ ਗੌਰਮੈਂਟ ਨੇ, ਯਾਨੀ ਕਿ ਪੰਜਾਬ ਸਰਕਾਰ ਨੇ ਆਪਾਂ ਨੂੰ ਹਰੀ ਝੰਡੀ ਦੇ ਦਿੱਤੀ ਵੀ ਆਪਾਂ ਆਪਣੀ ਮਨ ਮਰਜ਼ੀ ਨਾਲ ਚਲਾਉਣੀਆਂ ਨੇ। ਨਹੀਂ, ਪਿੰਡ ਦੇ ਪਤਵੰਤੇ ਸੱਜਣਾਂ ਦਾ ਤੇ ਸਰਪੰਚ ਸਾਹਿਬ ਦਾ ਸਭ ਤੋਂ ਪਰਮਿਸ਼ਨ ਲੈਤੀ ਜਾਵੇ, ਠੀਕ ਹੈ ਬਈ, ਪ੍ਰਸ਼ਾਸਨ ਤੋਂ ਪਰਮਿਸ਼ਨ ਲੈ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਇਹ ਆਪਣੀ ਕੋਈ ਵੀ ਖੇਡ ਹੈ ਜਾਣੀ ਕਿ ਵਿਰਾਸਤੀ, ਉਹਨੂੰ ਆਪਾਂ ਫੇਰ ਕਰੀਏ ਤਾਂ ਉਹਦੇ ਵਿੱਚ ਇਹ ਹੈ ਵੀ ਆਪਣੇ ਕੰਨੀ ਕੋਈ ਉਂਗਲ ਨਹੀਂ ਕਰ ਸਕਦਾ ਫਿਰ, ਠੀਕ ਹੈ ਨਾ ਬਾਈ ਜੀ। ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ, ਜਿਹਨੇ ਆਪਣੀਆਂ ਗੇਮਾਂ ਨੂੰ, ਵਿਰਾਸਤੀ ਖੇਡਾਂ ਨੂੰ ਹਰੀ ਝੰਡੀ ਦਿੱਤੀ ਬਾਈ। ਅੱਜ ਆਪਾਂ ਦੇਖੋ ਦੀਵਾਲੀ ਦੀ ਤਰ੍ਹਾਂ ਜੋ ਬਾਈ ਗੁਲਜ਼ਾਰ ਨੇ ਕਿਹਾ ਸੀ ਨਾ ਦੀਵਾਲੀ ਮਨਾਉਣੀ ਆ, ਦੇਖੋ ਆਪਾਂ ਮੋਮਬੱਤੀਆਂ ਲਾਉਣ ਲੱਗੇ ਹਾਂ ਕੋਠਿਆਂ ਦੇ ਉੱਪਰ ਪਹਿਲਾਂ, ਉਹ ਤੋਂ ਬਾਅਦ ਫਿਰ ਆਪਾਂ ਵਜਾਉਣੇ ਆ ਪਟਾਕੇ ਬਾਈ, ਤੁਹਾਨੂੰ ਉਹ ਵੀ ਦਿਖਾਵਾਂਗੇ ਬਾਈ ਜੀ, ਠੀਕ ਹੈ ਨਾ। ਤੇ ਹੁਣ ਆਪਾਂ ਲਾਉਣੇ ਆ ਮੋਮਬੱਤੀਆਂ ਬਾਈ ਜੀ। ਤਾਂ ਪਹਿਲੀ ਤਾਂ ਆਪਾਂ ਇੱਥੋਂ ਸ਼ੁਰੂਆਤ ਕਰ ਦਈਏ, ਇੱਕ ਤਾਂ ਉਰੀ ਲਾ ਲਈਏ ਆਪਣੇ ਕੋਠੇ ਤੇ, ਠੀਕ ਹੈ। ਬਾਕੀ ਲਾਉਣੇ ਆ ਆਪਾਂ ਉੱਪਰ ਕੋਠੇ ਤੇ। ਆਪਣੀ ਦੀਵਾਲੀ ਆ ਬਾਈ ਅੱਜ, ਠੀਕ ਹੈ ਨਾ ਬਾਈ ਜੀ। ਜੋ ਬਾਈ ਗੁਲਜ਼ਾਰ ਨੇ ਕਿਹਾ ਸੀ, ਆਪਾਂ ਨੇ ਜੋ ਹੋਰਾਂ ਨੇ ਬਾਈ ਹੋਰਾਂ ਨੇ ਕਿਹਾ ਸੀ, ਉਸੇ ਤਰ੍ਹਾਂ ਹੀ ਆਪਾਂ ਦੀਵਾਲੀ ਮਨਾਉਣੀ ਆ ਬਾਈ, ਠੀਕ ਹੈ ਬਾਈ। ਕਿਉਂਕਿ ਜਿਹੜੀ ਗੇਮ ਦਾ ਆਪਾਂ ਨੂੰ ਸ਼ੌਂਕ ਆ, ਆਪਾਂ ਉਹੀ ਉਹ ਦੀਵਾਲੀ ਹੀ ਆ ਜਦੋਂ ਆਪਣੀ ਗੇਮ ਬਚ ਗਈ ਬਾਈ, ਠੀਕ ਹੈ ਨਾ। ਲਓ ਜੀ, ਪਹਿਲੀ ਮੋਮਬੱਤੀ ਲਾ ਦਿੱਤੀ ਆਪਾਂ ਨੇ, ਬਾਕੀ ਆਪਾਂ ਕੋਠੇ ਤੇ ਲਾਉਣੇ ਆ ਹੁਣ ਬਾਈ।
ਲਓ ਬਾਈ ਜੀ, ਇਹ ਆਪਣੀ ਦੀਵਾਲੀ ਮਨਾਈ ਜਾ ਰਹੀ ਆ ਬਾਈ, ਠੀਕ ਹੈ। ਆਹ ਕੁੜੀ ਦੀਆਂ ਚਾਬੀਆਂ। ਲਓ ਬਾਈ ਜੀ, ਦੋ ਆਹ ਲਾਤੀਆਂ, ਉਧਰ ਲਾਤੀਆਂ ਤੇ ਕੁਛ ਆਪਾਂ ਲਾਉਣਾ ਖੁੱਡੇ ਦੇ ਮੂਹਰੇ, ਤੇ ਬਾਕੀ ਉਸ ਤੋਂ ਬਾਅਦ ਫੇਰ ਪਜਾਉਣੇ ਆਪਾਂ ਪੜਾਕੇ, ਜਿਹਦੇ ਕਰਕੇ ਰੁਜ਼ਗਾਰ ਨਾਲੋਂ ਵੱਧ ਬਾਈ ਆਪਾਂ ਨੂੰ ਸ਼ੌਂਕ ਹੀ ਹੈਗਾ, ਠੀਕ ਹੈ, ਸ਼ੌਂਕ ਹੀ ਆਪਾਂ ਨੂੰ ਜ਼ਿਆਦਾਤਰ। ਬਾਕੀ ਭਰਾਵੋ ਇਸ ਦੇ ਸਿਰ 'ਤੇ ਰੋਟੀ ਖਾਣੀ ਆ ਬਾਈ। ਭਗਵੰਤ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ, ਠੀਕ ਹੈ। ਇਹਨਾਂ ਨੇ ਸਾਡੀ ਆਪਾਂ ਮਨਾਉਣਾ ਬਾਈ ਖੁਸ਼ੀ ਬਹੁਤ ਜ਼ਿਆਦਾ। ਨਾ ਜਾ ਵੀ ਉਹ ਇੱਧਰ ਲਾ ਦੀ।
ਉਹਨੂੰ ਕਿੱਥੇ ਜੇ ਲਾਈਏ? ਇਹਨੂੰ ਉਰੇ ਲਾ ਦਿੰਦਾ ਵਿਚਾਲੇ। ਲੋ ਬਾਈ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਬਾਈ ਜੀ ਹੁਣ ਆਪਾਂ ਵਜਾਉਣਾ ਦੀਵਾਲੀ ਦੇ ਪਟਾਕੇ, ਆਪਣੇ ਖਾਤਰ ਇਹੀ ਦੀਵਾਲੀ ਹੈ। ਠੀਕ ਹੈ ਜੀ। ਚਲੋ ਬਾਈ, ਹੁਣ ਆਪਾਂ ਵਜਾਉਣੇ ਪਟਾਕੇ, ਮਨਾਉਣੇ ਆ ਦੀਵਾਲੀ। ਖੜ ਜਾ, ਹਜੇ ਨਾ ਲਾਈ। ਲਓ ਬਾਈ ਜੀ, ਆਹ ਦੇਖੋ, ਇਹ ਆਪਣੀ ਦੀਵਾਲੀ ਦੀ ਜਗਮਗ ਰੋਸ਼ਨੀ ਹੋ ਰਹੀ ਹੈਗੀ। ਇਹ ਇੱਧਰ ਵੀ ਦੇਖੋ, ਚੱਲ ਰਹੀਆਂ ਨੇ ਜਗਮਗ ਲਾਈਟਾਂ, ਦੇਖੋ ਬਾਈ। ਤੇ ਆਹ ਲਓ ਬਾਈ, ਇਹ ਆਪਣੀ ਦੀਵਾਲੀ ਹੈ ਜਦੋਂ ਆਪਣੀ ਵਿਰਾਸਤੀ ਖੇਡ ਨੂੰ ਹਰੀ ਝੰਡੀ ਮਿਲ ਗਈ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਬਾਈ। ਤੇ ਆਹ ਲਓ, ਆਪਣਾ ਕੈਮਰਾਮੈਨ ਚਲਾਉਣ ਲੱਗਿਆ ਦੀਵਾਲੀ ਦੀ ਆਤਿਸ਼ਬਾਜ਼ੀ। ਉੱਪਰ ਚੜ੍ਹ ਜਾ ਥੋੜ੍ਹਾ ਜਿਹਾ, ਕਿ ਲੋੜ ਨਹੀਂ। ਲਓ ਬਾਈ ਜੀ, ਹੁਣ ਦੇਖੋ ਚੱਲਦੇ। ਚਲਾਤੀ, ਚੱਲੂਗਾ। ਲਓ ਜੀ, ਹੋ ਰਹੀ ਆ ਬਾਈ ਜਗਮਗ, ਦੇਖ ਸਕਦੇ ਹੋ ਤੁਸੀਂ। ਇਹ ਆਪਣੀ ਕਬੂਤਰਬਾਜੀ ਦੀ ਦੀਵਾਲੀ ਦੀ ਦੀਵਾਲੀ ਮਨਾ ਰਹੇ ਹਾਂ ਬਾਈ ਕਬੂਤਰਬਾਜੀ ਦੀ, ਜੋ ਆਪਾਂ ਨੂੰ ਹਰੀ ਝੰਡੀ ਮਿਲੀ ਹੈਗੀ। ਦੇਖ ਸਕਦੇ ਹੋ ਤੁਸੀਂ ਬਾਈ, ਬਹੁਤ ਖੁਸ਼ੀ ਹੋਈ ਆਪਾਂ ਨੂੰ। ਲਓ ਜੀ, ਦੇਖੀ ਚੱਲੋ, ਨਿਕਲੀ ਜਾਂਦੇ ਹੈਗੇ ਪਟਾਕੇ। ਲਓ ਜੀ, ਇਹ ਆਪਣੀ ਦੀਵਾਲੀ ਹੋ ਗਏ ਪੂਰੇ। ਲਓ ਜੀ, ਮਨਾਤੀ ਆਪਣੇ ਦੀਵਾਲੀ ਬਾਈ ਕਬੂਤਰਬਾਜੀ ਦੀ। ਤੇ ਫਿਰ ਮਿਲਦੇ ਹਾਂ ਜਲਦ ਹੀ ਕੋਈ ਨਵੀਂ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬਾਈ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ ਬਾਈ। ਠੀਕ ਹੈ ਬਾਈ ਜੀ, ਜ਼ਰੂਰ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਵਿੱਚ। ਤੇ ਬਾਕੀ ਮਿਲਦੇ ਹਾਂ ਨਵੀਂ ਵੀਡੀਓ 'ਚ ਕੋਈ।
ਬਾਕੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।